ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਹਰ ਪਾਰਟੀ ਆਪੋ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਲੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਤਰਨਤਾਰਨ ਵਿਖੇ ਕੀਤੀ ਗਈ, ਜਿਸ ਦੇ ਵਿੱਚ ਕੁਝ ਆਮ ਆਦਮੀ ਪਾਰਟੀ ਨੂੰ ਅਤੇ ਅਕਾਲੀ ਦਲ ਨੂੰ ਛੱਡ ਕੇ ਸੈਂਕੜੇ ਪਰਿਵਾਰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਇਸ ਸੰਬੰਧੀ ਜਦ ਸਾਡੇ ਚੈਨਲ ਦੇ ਪੱਤਰਕਾਰ ਸਰਬਜੀਤ ਸਿੰਘ ਨੇ ਵੇਰਕਾ ਜੀ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਅੱਜ ਸਾਡੇ ਸਾਬਕਾ ਡੀਆਈਜੀ ਸੰਧੂ ਸਾਹਿਬ ਦੇ ਗ੍ਰਹਿ ਵਿਖੇ ਅਸੀਂ ਆਏ ਔਰ ਤਰਨਤਾਰਨ ਦਾ ਇਲੈਕਸ਼ਨ ਹੈ ਔਰ ਕਾਂਗਰਸ ਪਾਰਟੀ ਦਿਨ ਬ ਦਿਨ ਆਪਣੇ ਪਰਿਵਾਰ 'ਚ ਵਾਧਾ ਕਰ ਰਹੀ ਹੈ। ਔਰ ਅੱਜ ਮੈਂ ਦੇਖ ਰਿਹਾ ਹਾਂ ਕਿ ਦੋ ਸੌ ਤੋਂ ਵੱਧ ਫੈਮਲੀਆਂ ਨੇ ਇਹ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਬਹੁਤ ਸਾਰੇ ਸਾਥੀ ਸਾਡੇ ਆਮ ਆਦਮੀ ਪਾਰਟੀ ਛੱਡ ਕੇ ਆਏ ਹੈ, ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਏ ਹੈ, ਬੀਜੇਪੀ ਨੂੰ ਛੱਡ ਕੇ ਆਏ ਹੈ ਔਰ ਸਾਡੇ ਜਸਕਰਨ ਸਿੰਘ ਕਾਹਲੋਂ ਸਾਡੇ ਅਬਜ਼ਰਵਰ ਹੈ ਔਰ ਇਹਨਾਂ ਦੀ ਦੇਖ ਰੇਖ ਦੇ ਵਿੱਚ ਬਈ ਅਸੀਂ ਇਹ ਇਲੈਕਸ਼ਨ ਨੂੰ ਲੜ ਰਹੇ ਹਾਂ। ਅੱਜ ਸਾਡਾ ਪ੍ਰਧਾਨ ਰਾਜਾ ਵੜਿੰਗ ਜੀ ਦੀ ਦਿਸ਼ਾ ਨਿਰਦੇਸ਼ ਦੇ ਉੱਪਰ ਅਸੀਂ ਸਾਰੇ ਇੱਥੇ ਆਏ ਹਾਂ। ਮੈਂ ਤਮਾਮ ਸਾਥੀਆਂ ਦਾ ਸਵਾਗਤ ਕਰਦਾ, ਤਮਾਮ ਸਾਥੀਆਂ ਨੂੰ ਵਧਾਈ ਦਿੰਦਾ ਔਰ ਇਹ ਮੁਬਾਰਕਬਾਦ ਦਿੰਦਾ ਔਰ ਇਸ ਗੱਲ ਦਾ ਦਾਅਵਾ ਵੀ ਕਰਦਾ ਕਿ ਕਾਂਗਰਸ ਪਾਰਟੀ ਇਹ ਤਰਨਤਾਰਨ ਦਾ ਇਲੈਕਸ਼ਨ ਜਿੱਤੇਗੀ। ਕਾਂਗਰਸ ਪਾਰਟੀ ਨੂੰ ਕੋਈ ਹਰਾ ਨਹੀਂ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਦਾ ਲੋਕਾਂ ਨੇ ਚਿਹਰਾ ਦੇਖ ਲਿਆ। ਅੱਜ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਜਿੱਥੇ ਜਿੱਥੇ ਵੀ ਪਾਣੀ ਆਇਆ ਹੈ, ਅੱਜ ਬਦ ਨਾਲੋਂ ਬੱਤਰ ਹਾਲਾਤ ਹੈ ਔਰ ਪੰਜਾਬ ਸਰਕਾਰ ਆਪਣੇ ਕਿਸਾਨਾਂ ਨੂੰ, ਆਪਣੇ ਮਜ਼ਦੂਰਾਂ ਨੂੰ, ਆਪਣੇ ਜ਼ਮੀਂਦਾਰਾਂ ਨੂੰ, ਆਪਣੇ ਵਪਾਰੀਆਂ ਨੂੰ ਨਹੀਂ ਬਚਾ ਪਾ ਰਹੀ। ਅੱਜ ਪਾਣੀ ਪਾਣੀ ਹੋਇਆ ਪਿਆ ਪੰਜਾਬ, ਬਰਬਾਦੀ ਦੀ ਔਰ ਪੰਜਾਬ ਅੱਗੇ ਵਧਿਆ ਹੈ। ਅੱਜ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਇਹ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਬਈ ਲੋਕਾਂ ਦੀ ਖੈਰ ਖਬਰ ਲੈਣ ਵਾਸਤੇ ਆਏ ਹੈ। ਔਰ ਤੁਸੀਂ ਦੇਖਿਆ ਹੋਵੇਗਾ, ਉੱਥੇ ਗੁਰਦਾਸਪੁਰ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਜਲੰਧਰ ਹੁਸ਼ਿਆਰਪੁਰ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਔਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਜਨਾਲਾ ਦੇ ਵਿੱਚ ਜਿੱਥੇ ਪਾਣੀ ਆਇਆ ਹੈ, ਉੱਥੇ ਗੁਰਜੀਤ ਸਿੰਘ ਔਜਲਾ ਜੀ, ਸਾਡੇ ਸਾਰੇ ਹੀ ਸਾਬਕਾ ਮੰਤਰੀ, ਸਾਡੇ ਸਾਬਕਾ ਐਮਐਲਏ, ਮੌਜੂਦਾ ਐਮਐਲਏ, ਸਾਰੇ ਸੜਕਾਂ 'ਚ ਕਾਂਗਰਸ ਪਾਰਟੀ ਦੇ ਵਲੰਟੀਅਰ ਹੈ। ਔਰ ਇਹ ਅਸੀਂ ਅੱਜ ਤਰਨਤਾਰਨ ਦੇ ਵਿੱਚ ਆਏ ਹਾਂ ਔਰ ਇਹ ਸੁਨੇਹਾ ਦੇਣ ਵਾਸਤੇ ਆਏ ਹਾਂ ਕਿ ਕਾਂਗਰਸ ਪਾਰਟੀ ਲੋਕਾਂ ਦੀ ਸੇਵਾ 'ਚ ਦਿਨ ਰਾਤ ਖੜੀ ਰਹੇਗੀ ਔਰ ਕਾਂਗਰਸ ਪਾਰਟੀ ਤੇ ਲੋਕ ਭਰੋਸਾ ਕਰਦੇ ਹੈ।
ਕਿਸਾਨਾਂ ਵਾਸਤੇ ਕਿੰਨਾ ਮੁਆਵਜ਼ਾ ਸਰਕਾਰ ਕੋਲ ਕੇਂਦਰ ਕੋਲ
ਬਈ ਅਸੀਂ ਜੇ ਕਹਿੰਦੇ ਹਾਂ ਕਿ ਸੌ ਪਰਸੈਂਟ ਜਿਹੜਾ ਨੁਕਸਾਨ ਹੋਇਆ ਹੈ, ਇਹ ਸਪੈਸ਼ਲ ਗਰਦਾਵਰੀ ਕਰਵਾ ਕੇ ਇਹ ਕਿਸਾਨਾਂ ਦਾ ਜਿਹੜਾ ਮੁਆਵਜ਼ਾ ਹੈ, ਸਰਕਾਰ ਇੱਕ ਹਫ਼ਤੇ ਦੇ ਵਿੱਚ ਜਾਰੀ ਕਰੇ, ਸਰਕਾਰ ਇੱਕ ਹਫ਼ਤੇ 'ਚ ਇਹਨਾਂ ਨੂੰ ਪੈਸੇ ਦੇਵੇ ਤਾਂ ਕਿ ਇਹਨਾਂ ਦਾ ਨੁਕਸਾਨ ਪੂਰਾ ਹੋ ਸਕੇ। ਲੇਕਿਨ ਹੈਰਾਨਗੀ ਇਸ ਗੱਲ ਦੀ ਹੈ ਵੀ ਅੱਗੇ ਕਿੰਨੀ ਵਾਰੀ ਨੁਕਸਾਨ ਹੋਇਆ ਹੈ ਕਿਸਾਨਾਂ ਦਾ, ਇਹ ਸਰਕਾਰ ਨਾਰਾ ਲਾ ਜਾਂਦੀ ਹੈ, ਸਰਕਾਰ ਵਾਅਦਾ ਕਰ ਜਾਂਦੀ ਹੈ ਤੇ ਭਗਵੰਤ ਮਾਨ ਇਹ ਝੂਠਿਆਂ ਦਾ ਗੁਰੂ ਹੈ, ਇਹ ਬਾਬਾ ਗਪੋੜ ਸੰਖਾ, ਔਰ ਇਹਨੇ ਨਾ ਕਦੀ ਕੋਈ ਵਾਅਦਾ ਪੂਰਾ ਕੀਤਾ, ਨਾ ਇਹਨੇ ਵਾਅਦਾ ਪੂਰਾ ਕਰਨਾ ਹੈ ਤੇ ਨਾ ਪੰਜਾਬ ਦੇ ਲੋਕਾਂ ਨੂੰ ਇੱਥੇ ਕੋਈ ਭਰੋਸਾ ਹੈ।